ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ E T T ਛਿਆਹਠ ਪੈਂਤੀ ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਕਾਫੀ ਲੰਬੇ ਸਮੇਂ ਤੋਂ ਬਹੁਤ ਸਾਰੇ ਕੇਸ ਜਿਹੜੇ ਨੇ ਛਿਆਹਠ ਪੈਂਤੀ ਭਰਤੀ ਜਿਹੜੀ ਹੈ ਕੈਂਡੀਡੇਟਸ ਵੱਲੋਂ ਲਗਾਏ ਗਏ ਸੀਗੇ ਛੇਵੇਂ pay scale ਸੰਬੰਧੀ। ਤੁਹਾਨੂੰ ਪਤਾ ਹੈ ਕਿ ਇਸ ਭਰਤੀ ਤੇ ਜਿਹੜਾ ਸੱਤਵਾਂ pay scale ਹੈ ਉਹ ਲੱਗਿਆ ਹੋਇਆ ਹੈ। ਤਾਂ ਇਹਦੇ ਰਿਗਾਰਡਿੰਗ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜੇ ਨੇ ਕੇਸ ਨੇ ਉਹ ਫਾਈਲ ਕੀਤੇ ਗਏ ਸੀ, ਠੀਕ ਹੈ। ਤਾਂ ਇਹਨਾਂ ਦੇ ਜਿਹੜੇ ਆਫੀਸ਼ੀਅਲ ਕੋਰਟ ਦੇ ਆਰਡਰ ਨੇ ਆਊਟ ਹੋ ਚੁੱਕੇ ਨੇ ਜੀ। ਹੁਣ ਗੱਲ ਆਉਂਦੀ ਹੈ ਕਿ ਛਿਆਹਠ ਪੈਂਤੀ ਭਰਤੀ ਤੇ ਛੇਵਾਂ pay scale ਲਾਗੂ ਹੋਏਗਾ ਜਾਂ ਨਹੀਂ, ਤਾਂ ਆਪਾਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਲਗਭਗ ਹੁਣ ਤੱਕ ਇਸ ਕੇਸ ਦੇ ਸੰਬੰਧੀ ਜੇ ਆਪਾਂ ਗੱਲ ਕਰੀਏ pay scale ਦੀ, ਤਾਂ ਲਗਭਗ ਛੇ ਕੇਸ ਜਿਹੜੇ ਨੇ ਉਹ ਲੱਗ ਚੁੱਕੇ ਨੇ, ਠੀਕ ਹੈ। ਤੇ ਹਾਲ ਹੀ ਦੇ ਵਿੱਚ ਇਸ ਦੀ ਸੁਣਵਾਈ ਵੀ ਜਿਹੜੀ ਮਾਣਯੋਗ ਹਾਈ ਕੋਰਟ ਦੇ ਵਿੱਚ ਹੋਈ ਸੀ, ਜਿਸ ਦੇ ਜਿਹੜੇ ਆਫੀਸ਼ੀਅਲ ਆਰਡਰ ਨੇ ਆਊਟ ਹੋ ਚੁੱਕੇ ਨੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰ ਲਈਏ ਓਵਰਆਲ ਕੇਸਿਸ ਦੀ, ਜਿੰਨੇ ਵੀ ਕੇਸ ਲੱਗੇ ਨੇ, ਠੀਕ ਹੈ, ਤਾਂ ਉਹਨਾਂ ਦਾ ਇੱਕੋ ਇੱਕ ਮੁੱਦਾ ਹੈ ਕਿ pay scale ਜਿਹੜਾ ਉਹ ਛੇਵਾਂ ਲਗਾਇਆ ਜਾਵੇ, ਠੀਕ ਹੈ। ਤੇ ਜੇ ਆਪਾਂ ਗੱਲ ਕਰ ਲਈਏ ਕਿ ਕਿੰਨੀ ਕੁ ਪੋਸੀਬਿਲਿਟੀ ਹੈ ਛੇਵਾਂ pay scale ਲੱਗਣ ਦੀ, ਤਾਂ ਇਸ ਦੇ ਵਿੱਚ ਦੇਖੋ ਜਿੰਨੇ ਵੀ ਪਟੀਸ਼ਨਰ ਬਣੇ ਨੇ ਉਹ ਆਲਰੇਡੀ ਛਿਆਹਠ ਪੈਂਤੀ ਦੇ ਵਿੱਚ ਜੁਆਇਨ ਨੇ, ਠੀਕ ਹੈ। ਉਹਨਾਂ ਵੱਲੋਂ ਹੀ ਇਹ ਜਿਹੜਾ ਕੇਸ ਹੈ ਫਾਈਲ ਕੀਤਾ ਗਿਆ ਹੈ। ਜੇ ਆਪਾਂ ਗੱਲ ਕਰ ਲਈਏ ਸੁਣਵਾਈ ਦੀ, ਤਾਂ ਦੇਖੋ ਹਾਲ ਹੀ ਦੇ ਵਿੱਚ ਉਨੱਤੀ ਮਈ ਨੂੰ ਉਸਦੀ ਜਿਹੜੀ ਸੁਣਵਾਈ ਆ ਉਹ ਹੋਈ ਸੀ ਤੇ ਉਸਦੇ ਜਿਹੜੇ ਕੋਰਟ ਦੇ ਆਰਡਰ ਨੇ ਆ ਚੁੱਕੇ ਨੇ। ਤਾਂ ਇਹ ਦੇਖ ਸਕਦੇ ਹੋ ਜੀ ਤੁਸੀਂ, ਇਹ ਪ੍ਰੋਪਰ ਆਰਡਰ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਵੀ ਜਿਹੜਾ ਇਸ ਨੂੰ ਚੈੱਕ ਕਰ ਸਕਦੇ ਹੋ। ਤਾਂ ਇਹ ਜਿਹੜੀ ਕੇਸ ਦੀ ਸੁਣਵਾਈ ਹੋਈ ਸੀ, ਇਸ ਦੇ ਵਿੱਚ ਐਟ the and ਜੇ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਗਭਗ ਡਿਪਾਰਟਮੈਂਟ ਨੂੰ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ ਹੈ ਜੀ, ਠੀਕ ਹੈ। ਇਸ ਭਰਤੀ ਤੇ ਜਿਹੜਾ ਹੈ ਜਿਨ੍ਹਾਂ ਪਟੀਸ਼ਨਰਸ ਵੱਲੋਂ ਕੇਸ ਲਗਾਇਆ ਗਿਆ, ਇਸ ਭਰਤੀ ਤੇ ਛੇਵਾਂ pay scale ਜਿਹੜਾ ਲਾਗੂ ਕਰਨ ਦੇ ਲਈ ਡਿਪਾਰਟਮੈਂਟ ਨੂੰ ਛੇ ਮਹੀਨੇ ਦਾ ਸਮਾਂ ਜਿਹੜਾ ਉਹ ਦੇ ਦਿੱਤਾ ਗਿਆ ਹੈ, ਠੀਕ ਹੈ। ਐਟ the and ਜੇ ਆਪਾਂ ਗੱਲ ਕਰ ਲਈ, ਜਿੰਨੇ ਵੀ ਕੇਸ ਸੀਗੇ, ਲਗਭਗ ਛੇ ਕੇਸ ਨੇ, ਉਹਨਾਂ ਸਾਰਿਆਂ ਦੀ ਸੁਣਵਾਈ ਦੀ ਜਿਹੜੀ ਇੱਕੋ ਨਤੀਜਾ ਜੋ ਵੀ ਆਰਡਰ ਆਏ ਨੇ ਉਹ ਸੇਮ ਆਏ ਨੇ, ਠੀਕ ਹੈ। ਉਸ ਦੇ ਵਿੱਚ ਇਹੀ ਗੱਲ ਕੀਤੀ ਗਈ ਹੈ ਕਿ ਲਗਭਗ ਛੇ ਮਹੀਨੇ ਦੇ ਸਮੇਂ ਦੇ ਅੰਦਰ ਅੰਦਰ ਜਿਹੜਾ ਡਿਪਾਰਟਮੈਂਟ ਹੈ ਇਸ ਭਰਤੀ ਤੇ ਜਿਹੜਾ ਛੇਵਾਂ pay scale ਲਾਗੂ ਕਰੇ। ਤਾਂ ਹੁਣ ਇਹ ਸਾਰੀਆਂ ਚੀਜ਼ਾਂ ਡਿਪਾਰਟਮੈਂਟ ਤੇ ਡਿਪੈਂਡ ਕਰਦੀਆਂ ਨੇ ਕਿ ਆਉਣ ਵਾਲੇ ਛੇ ਮਹੀਨੇ ਦੇ ਅੰਦਰ ਅੰਦਰ ਜਿਹੜਾ ਹੈ ਕਿਸ ਤਰੀਕੇ ਨਾਲ ਇਸ ਕੇਸ ਨੂੰ ਟੈਕਲ ਕੀਤਾ ਜਾਏਗਾ, ਕਿਸ ਤਰੀਕੇ ਨਾਲ ਇਹ ਜਿਹੜਾ pay scale ਹੈ ਉਹ ਲਾਗੂ ਕੀਤਾ ਜਾਏਗਾ, ਠੀਕ ਹੈ ਜੀ। ਬਾਕੀ ਤੁਹਾਡਾ ਕੀ ਵਿਚਾਰ ਹੈ ਇਸ ਕੇਸ ਨੂੰ ਲੈ ਕੇ ਕਿ ਛੇਵਾਂ pay scale ਲੱਗਣਾ ਚਾਹੀਦਾ ਹੈ ਜਾਂ ਨਹੀਂ, ਤਾਂ ਤੁਸੀਂ ਆਪਣੇ ਜਿਹੜੇ ਨੇ ਓਪੀਨੀਅਨ ਹੈ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਬਾਕੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ। ਛਿਆਹਠ ਪੈਂਤੀ ਭਰਤੀ ਸੰਬੰਧੀ ਹਰ ਪ੍ਰਕਾਰ ਦੀ ਆਫੀਸ਼ੀਅਲ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਦੇ ਨਾਲ ਜ਼ਰੂਰ ਜੁੜੋ। ਹਰ ਪ੍ਰਕਾਰ ਦੀ ਅਪਡੇਟ ਜਿਹੜੇ ਤੁਹਾਨੂੰ ਟਾਈਮ ਟੂ ਟਾਈਮ ਇੱਥੇ ਮਿਲਦੀ ਰਹੇਗੀ, ਠੀਕ ਹੈ ਜੀ। ਤਾਂ ਇਹ ਹੈਗੇ ਸੀ ਆਫੀਸ਼ੀਅਲ ਆਰਡਰ, ਤਾਂ ਇਹ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਹੋ ਜਾਣਗੇ, ਉੱਥੇ ਜਾ ਕੇ ਤੁਸੀਂ ਇਸ ਨੂੰ ਜਿਹੜਾ ਚੈੱਕ ਹੈ ਉਹ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਮਾਣਯੋਗ ਹਾਈ ਕੋਰਟ ਵੱਲੋਂ ਆਪਣੇ ਆਰਡਰ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਨੇ। ਹੁਣ ਡਿਪਾਰਟਮੈਂਟ ਤੇ ਡਿਪੈਂਡ ਕਰਦਾ ਹੈ ਕਿ ਉਹ ਕਿਸ ਤਰੀਕੇ ਨਾਲ ਇਸ ਭਰਤੀ ਨੂੰ ਜਿਹੜੇ ਨੇ ਉਹ ਟੈਕਲ ਕਰਦੇ ਨੇ, ਕਿਸ ਤਰੀਕੇ ਨਾਲ ਇਸ ਭਰਤੀ ਤੇ ਜਿਹੜਾ ਹੈ pay scale ਲਾਗੂ ਹੋਏਗਾ ਜਾਂ ਨਹੀਂ।
ਇੱਕ ਤਰੀਕੇ ਨਾਲ ਦੇਖੋ, ਜੇ ਆਪਾਂ ਗੱਲ ਕਰੀਏ ਕਿ ਜੇਕਰ 6ਵਾਂ pay scale starting ਦੇ ਵਿੱਚ ਲੱਗਦਾ ਤਾਂ ਬੇਸਿਕ ਪੇ ਦਾ ਬਹੁਤ ਫਰਕ ਪੈ ਜਾਂਦਾ ਹੈ, ਠੀਕ ਹੈ। ਜਿਵੇਂ ਹੁਣ ਦੇਖੋ ਤੁਸੀਂ, ਓਵਰਆਲ ਆਪਾਂ ਗੱਲ ਕਰੀਏ ਤਾਂ ਇਸ ਸਮੇਂ ਸੱਤਵੇਂ ਪੇ ਕਮਿਸ਼ਨ ਦੇ ਅੰਡਰ ਜੇ ਗੱਲ ਕਰਦੇ ਹਾਂ ਤਾਂ ਉਨੱਤੀ ਦੋ ਸੌ ਜਿਹੜੀ ਹੈ ਬੇਸਿਕ ਪੇ ਹੈ, ਠੀਕ ਹੈ, ਯਾਨੀ ਕਿ ਪੱਚੀ ਹਜ਼ਾਰ ਦੇ ਕਰੀਬ ਜਿਹੜੀ ਹੈ ਸੈਲਰੀ ਹੈ ਅਕਾਊਂਟ ਦੇ ਵਿੱਚ ਆ ਰਹੀ ਹੈ, ਠੀਕ ਹੈ, ਛਿਆਹਠ ਪੈਂਤੀ ਦੀ ਜੇ ਆਪਾਂ ਗੱਲ ਕਰੀਏ। ਅਤੇ ਜੇ ਆਪਾਂ ਛੇਵੇਂ pay scale ਦੇ ਅਕੋਰਡਿੰਗ ਗੱਲ ਕਰੀਏ ਤਾਂ ਤੁਸੀਂ ਉਹੀ ਦਸ ਹਜ਼ਾਰ ਦੋ ਸੌ ਕੁਛ ਸਮਥਿੰਗ ਇੰਨਾ ਕੁ ਛੇਵਾਂ pay scale ਦੇ ਅਕੋਰਡਿੰਗ ਜਿਹੜਾ ਉਹ ਮਿਲਦਾ, ਠੀਕ ਹੈ। ਤਾਂ ਬਹੁਤ ਸਾਰਾ ਫਰਕ ਹੈ ਦੋਨਾਂ ਹੀ pay scale ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੂਗਾ ਕਿ ਕਿਸ ਤਰੀਕੇ ਨਾਲ ਇਹ ਭਰਤੀ ਜਿਹੜੀ ਹੈ ਕਵਰ ਹੁੰਦੀ ਹੈ, ਕਿਸ ਤਰੀਕੇ ਨਾਲ ਇਸਦਾ ਜਿਹੜਾ ਹੈ pay scale ਆ ਉਹ ਡਿਸਾਈਡ ਹੋਏਗਾ, ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਗੱਲ ਕਰਾਂਗੇ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.